ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਉਹਨਾਂ ਦੇ ਸਮਰਥਕਾਂ ਦੇ ਲਈ ਇੱਕ ਵੱਡੀ ਤੇ ਰਾਹਤ ਦੀ ਖੁਸ਼ੀ ਦੀ ਖਬਰ ਜ਼ਰੂਰ ਸਾਹਮਣੇ ਆਈ ਹੈ। ਅੰਮ੍ਰਿਤਪਾਲ ਸਿੰਘ ਜਲਦੀ ਜੇਲ੍ਹ ਚੋਂ ਰਿਹਾ ਹੋਣਗੇ, ਇਹ ਦਾਅਵਾ ਉਹਨਾਂ ਦੇ ਸਾਥੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੋ ਮਾਘੀ ਦਾ ਮੇਲਾ ਆ ਉਸ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਰਿਹਾ ਹੋ ਜਾਣਗੇ। ਚੌਦਾਂ ਤਰੀਕ ਨੂੰ ਮਾਘੀ ਦਾ ਮੇਲਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਤੇ ਉੱਥੇ ਹੀ ਇੱਕ ਧਾਰਮਿਕ ਪਾਰਟੀ ਜਿਹੜੀ ਆ, ਇੱਕ ਪੰਥਕ ਪਾਰਟੀ ਬਣਨ ਜਾ ਰਹੀ ਆ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਵੀ ਹੋਣਗੇ। ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ, ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਵੀ ਇਹ ਵੱਡਾ ਐਲਾਨ ਕੀਤਾ। ਤੇ ਹੁਣ ਉਹ ਪਾਰਟੀ ਦਾ ਕੀ ਨਾਮ ਹੋਵੇਗਾ, ਉਹ ਪਾਰਟੀ ਦੇ ਪਹਿਲਾਂ ਕਿੰਨੇ ਮੈਂਬਰ ਬਣਾਏ ਜਾਣਗੇ, ਫਿਰ ਜ਼ਿਲ੍ਹਿਆਂ ਦੇ ਪ੍ਰਧਾਨ ਬਣਾਏ ਜਾਣਗੇ, ਕਿਵੇਂ ਸਾਰਾ ਸਿਸਟਮ ਹੋਵੇਗਾ, ਪੂਰੀ ਗੱਲਬਾਤ ਤੁਹਾਨੂੰ ਵਿਸਥਾਰ ਦੇ ਨਾਲ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜੋ ਐਮਪੀ ਨੇ ਉਹਨਾਂ ਦੀ।
ਕੁਝ ਕੁ ਮੈਂਬਰਾਂ ਦਾ ਐਲਾਨ ਕਰਾਂਗੇ, ਜੋ ਇੱਕ ਜਥੇਬੰਦੀ ਦਾ ਹਲੇ ਨਾਂ ਨਹੀਂ ਅਸੀਂ ਡਿਸਕਲੋਜ਼ ਕਰਨਾ। ਮਤਲਬ ਇੱਕ ਪਹਿਲਾਂ ਜਥੇਬੰਦੀ ਬਣਾਵਾਂਗੇ, ਫਿਰ ਉਹ ਜਥੇਬੰਦੀ ਪਹਿਲਾਂ ਗਿਆਰਾਂ ਮੈਂਬਰੀ ਕਮੇਟੀ ਪੰਜ ਮੈਂਬਰੀ ਬਣਾਵਾਂਗੇ, ਫਿਰ ਉਹ ਇੱਕੀ ਬਣਾਏਗੀ, ਫਿਰ ਉਹ ਅੱਗੇ ਜ਼ਿਲ੍ਹਿਆਂ ਦੇ ਬਣਾਏਗੀ, ਹੈ ਨਾ, ਬਈ ਗਿਆਰਾਂ ਮੈਂਬਰੀ ਕਮੇਟੀ, ਫਿਰ ਉਹ ਪ੍ਰਧਾਨ ਚੁਣੇਗੀ। ਉਹ ਸਾਰਾ ਅਸੀਂ ਰੈਡੀ ਕਰਕੇ ਫਿਰ ਪਾਰਟੀ ਦਾ ਐਲਾਨ ਕਰਾਂਗੇ। ਹਲੇ ਅਸੀਂ ਇੱਕ ਜਥੇਬੰਦੀ ਦਾ ਐਲਾਨ ਨਹੀਂ ਕਰਨਾ, ਮੈਂਬਰਾਂ ਦੀ ਕਮੇਟੀ ਦਾ ਐਲਾਨ ਨਹੀਂ ਕਰਨਾ।
ਐਸਜੀਪੀਸੀ ਦੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਜਿਹੜਾ ਤੁਸੀਂ ਆਪਣਾ ਕੋਈ ਉਹਦੇ ਵਿੱਚ ਕੈਂਡੀਡੇਟ ਜਿਹੜੇ ਉਮੀਦਵਾਰ ਰੱਖੋਗੇ ਜੀ?
ਬਿਲਕੁਲ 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 ਰੱਖਾਂਗੇ ਜੀ, ਬਿਲਕੁਲ ਰੱਖਾਂਗੇ।
ਪਾਰਟੀ ਜਿਹੜੀ ਕਿਹੜੇ ਮੁੱਦਿਆਂ ਤੇ ਜਿਹੜੀ ਕੰਮ ਕਰ ਰਹੀ ਹੈ ਜੀ ਤੇ ਕਿਹੜੇ ਤੇ ਕਰੂਗੀ?
ਸਭ ਤੋਂ ਪਹਿਲੀ ਗੱਲ ਤਾਂ ਜੀ ਨਸ਼ਿਆਂ ਦੇ, ਜਿਹੜੇ ਕਿ ਅੱਜ ਤੱਕ ਸਾਰੀਆਂ ਪਾਰਟੀਆਂ ਕਹਿ ਕੇ ਮੁੱਕਰ ਗਈਆਂ, ਅਸੀਂ ਤੁਹਾਨੂੰ ਪੰਜਾਬ ਚੋਂ ਨਸ਼ਾ ਚੱਕ ਕੇ ਦਿਖਾਵਾਂਗੇ। ਤੇ ਦੂਜਾ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਨੀ, ਬਈ ਜੋ ਅਧਿਕਾਰ ਹੈ ਸੂਬੇ ਦੇ ਉਹ ਸੂਬੇ ਕੋਲ ਹੀ ਹੋਣੇ ਚਾਹੀਦੇ।
ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨਾਲ ਕੋਈ ਗੱਲਬਾਤ ਹੁੰਦੀ ਹੈ ਇਸ ਪਾਰਟੀ ਦੇ ਮੁੱਦੇ ਤੇ ਤੁਹਾਡੀ ਕੋਈ?
ਨਹੀਂ, ਮੇਰੀ ਕੋਈ ਅੰਮ੍ਰਿਤਪਾਲ ਨਾਲ ਨਹੀਂ ਗੱਲ ਹੋਈ, ਬਾਪੂ ਜੀ ਨਾਲ ਅਕਸਰ ਹੀ ਹੁੰਦੀ ਰਹਿੰਦੀ ਹੈ।
ਕੀ ਕਹਿਣਾ ਤੁਹਾਡਾ ਕਿ ਇਸ ਪਾਰਟੀ ਨੂੰ ਰਵਾਇਤੀ ਪਾਰਟੀਆਂ ਜਿਹੜੀਆਂ ਹੋਰ ਵੀ ਬੈਠੀਆਂ ਹੋਈਆਂ ਨੇ, ਇਸ ਪਾਰਟੀ ਨੂੰ ਗਾਹਾਂ ਲੈਣ ਵਾਸਤੇ ਜਿਹੜਾ ਗਾਹਾਂ ਤੋਰਨ ਵਾਸਤੇ ਕਿੰਨੀ ਕੁ ਜਿਹੜੀ ਹੈ ਜਦੋਜਹਿਦ ਜਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ?
ਨਹੀਂ ਜੀ, ਮੁਸ਼ਕਿਲਾਂ ਦਾ ਸਾਹਮਣਾ ਸਾਨੂੰ ਕੀ ਕਰਨਾ ਪੈਣਾ, ਕੌਮ ਸਾਡੇ ਨਾਲ ਹੈ। ਇਹ ਤਾਂ ਅਸੀਂ ਜਿੱਦਾਂ ਸੰਗਤ ਦੇ ਕਹੇ ਤੋਂ ਐਲਾਨ ਕੀਤਾ ਪਾਰਟੀ ਦਾ, ਉਹਨਾਂ ਦੇ ਕਹੇ ਤੇ ਹੀ ਬਣਾ ਰਹੇ ਹਾਂ।
ਲੱਗਦਾ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਸੱਤਾ ਦੇ ਵਿੱਚ ਜਿਹੜੇ ਪਿਛਲੇ ਸਾਲ ਜਿਹੜੇ ਕੱਟ ਕੇ ਗਈਆਂ ਨੇ, ਤਾਂ ਉਹਨਾਂ ਦੇ ਨਾਲ ਇੱਕ ਵੱਡੇ ਪੱਧਰ ਤੇ ਜਿਹੜਾ ਮੱਥਾ ਲਗਾਉਣਾ ਜਿਹੜਾ ਬੜਾ ਵੱਡਾ ਇੱਕ ਪਹਾੜੀ ਜਿਹੜੀ ਗੱਲ ਹੁੰਦੀ ਹੈ, ਕੀ ਲੱਗਦਾ ਹੈ ਕਿ ਇਸ ਚੀਜ਼ ਦੇ ਨਾਲ ਜਿਹੜਾ ਜੂਝਣਾ ਬੜਾ ਮੁਸ਼ਕਲ ਹੁੰਦਾ ਹੈ?
ਨਹੀਂ ਜੀ ਨਹੀਂ, ਮਹਾਰਾਜ ਚੜ੍ਹਦੀ ਕਲਾ ਕਰੂਗਾ ਜੀ ਸਭ ਸੰਗਤ ਨੇ। ਕੁਛ ਕੁ ਮੈਂਬਰਾਂ ਦਾ ਐਲਾਨ ਕਰਾਂਗੇ, ਜੋ ਇੱਕ ਜਥੇਬੰਦੀ ਦਾ ਹਲੇ ਨਾਂ ਨਹੀਂ ਅਸੀਂ ਡਿਸਕਲੋਜ਼ ਕਰਨਾ। ਮਤਲਬ ਇੱਕ ਪਹਿਲਾਂ ਜਥੇਬੰਦੀ ਬਣਾਵਾਂਗੇ, ਫਿਰ ਉਹ ਜਥੇਬੰਦੀ ਪਹਿਲਾਂ ਗਿਆਰਾਂ ਮੈਂਬਰੀ ਕਮੇਟੀ ਪੰਜ ਮੈਂਬਰੀ ਬਣਾਵਾਂਗੇ, ਫਿਰ ਉਹ ਇੱਕੀ ਬਣਾਏਗੀ, ਫਿਰ ਉਹ ਅੱਗੇ ਜ਼ਿਲ੍ਹਿਆਂ ਦੇ ਬਣਾਏਗੀ, ਹੈ ਨਾ, ਬਈ ਗਿਆਰਾਂ ਮੈਂਬਰੀ ਕਮੇਟੀ, ਫਿਰ ਉਹ ਪ੍ਰਧਾਨ ਚੁਣੇਗੀ। ਉਹ ਸਾਰਾ ਅਸੀਂ ਰੈਡੀ ਕਰਕੇ ਫਿਰ ਪਾਰਟੀ ਦਾ ਐਲਾਨ ਕਰਾਂਗੇ। ਹਾਲੇ ਅਸੀਂ ਇੱਕ ਜਥੇਬੰਦੀ ਦਾ ਐਲਾਨ ਨਹੀਂ ਕਰਨਾ, ਮੈਂਬਰਾਂ ਦੀ ਕਮੇਟੀ ਦਾ ਐਲਾਨ ਨਹੀਂ ਕਰਨਾ।
ਐਸਜੀਪੀਸੀ ਦੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਜਿਹੜਾ ਤੁਸੀਂ ਆਪਣਾ ਕੋਈ ਉਹਦੇ ਵਿੱਚ ਕੈਂਡੀਡੇਟ ਜਿਹੜੇ ਉਮੀਦਵਾਰ ਰੱਖੋਗੇ ਜੀ?
ਬਿਲਕੁਲ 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 ਰੱਖਾਂਗੇ ਜੀ, ਬਿਲਕੁਲ ਰੱਖਾਂਗੇ।
ਪਾਰਟੀ ਜਿਹੜੀ ਕਿਹੜੇ ਮੁੱਦਿਆਂ ਤੇ ਜਿਹੜੀ ਕੰਮ ਕਰ ਰਹੀ ਹੈ ਜੀ ਤੇ ਕਿਹੜੇ ਤੇ ਕਰੂਗੀ?
ਸਭ ਤੋਂ ਪਹਿਲੀ ਗੱਲ ਤਾਂ ਜੀ ਨਸ਼ਿਆਂ ਦੇ, ਜਿਹੜੇ ਕਿ ਅੱਜ ਤੱਕ ਸਾਰੀਆਂ ਪਾਰਟੀਆਂ ਕਹਿ ਕੇ ਮੁੱਕਰ ਗਈਆਂ, ਅਸੀਂ ਤੁਹਾਨੂੰ ਪੰਜਾਬ ਚੋਂ ਨਸ਼ਾ ਚੱਕ ਕੇ ਦਿਖਾਵਾਂਗੇ। ਤੇ ਦੂਜਾ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਨੀ, ਬਈ ਜੋ ਅਧਿਕਾਰ ਹੈ ਸੂਬੇ ਦੇ ਉਹ ਸੂਬੇ ਕੋਲ ਹੀ ਹੋਣੇ ਚਾਹੀਦੇ ਹੈ।
ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨਾਲ ਕੋਈ ਗੱਲਬਾਤ ਹੁੰਦੀ ਹੈ ਇਸ ਪਾਰਟੀ ਦੇ ਮੁੱਦੇ ਤੇ ਤੁਹਾਡੀ ਕੋਈ?
ਨਹੀਂ, ਮੇਰੀ ਕੋਈ ਅੰਮ੍ਰਿਤਪਾਲ ਨਾਲ ਨਹੀਂ ਗੱਲ ਹੋਈ, ਬਾਪੂ ਜੀ ਨਾਲ ਅਕਸਰ ਹੀ ਹੁੰਦੀ ਰਹਿੰਦੀ ਹੈ।
ਕੀ ਕਹਿਣਾ ਤੁਹਾਡਾ ਕਿ ਇਸ ਪਾਰਟੀ ਨੂੰ ਰਵਾਇਤੀ ਪਾਰਟੀਆਂ ਜਿਹੜੀਆਂ ਹੋਰ ਵੀ ਬੈਠੀਆਂ ਹੋਈਆਂ ਨੇ, ਇਸ ਪਾਰਟੀ ਨੂੰ ਗਾਹਾਂ ਲੈਣ ਵਾਸਤੇ ਜਿਹੜਾ ਗਾਹਾਂ ਤੋਰਨ ਵਾਸਤੇ ਕਿੰਨੀ ਕੁ ਜਿਹੜੀ ਹੈ ਜਦੋਜਹਿਦ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ?
ਨਹੀਂ ਜੀ, ਮੁਸ਼ਕਿਲਾਂ ਦਾ ਸਾਹਮਣਾ ਸਾਨੂੰ ਕੀ ਕਰਨਾ ਪੈਣਾ, ਕੌਮ ਸਾਡੇ ਨਾਲ ਹੈ। ਇਹ ਤਾਂ ਅਸੀਂ ਜਿੱਦਾਂ ਸੰਗਤ ਦੇ ਕਹੇ ਤੋਂ ਐਲਾਨ ਕੀਤਾ ਪਾਰਟੀ ਦਾ, ਉਹਨਾਂ ਦੇ ਕਹੇ ਤੇ ਹੀ ਬਣਾ ਰਹੇ ਹਾਂ।
ਲੱਗਦਾ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਸੱਤਾ ਦੇ ਵਿੱਚ ਜਿਹੜੇ ਪਿਛਲੇ ਸਾਲ ਜਿਹੜੇ ਕੱਟ ਕੇ ਗਈਆਂ ਨੇ, ਤਾਂ ਉਹਨਾਂ ਦੇ ਨਾਲ ਇੱਕ ਵੱਡੇ ਪੱਧਰ ਤੇ ਜਿਹੜਾ ਮੱਥਾ ਲਗਾਉਣਾ ਜਿਹੜਾ ਬੜਾ ਵੱਡਾ ਇੱਕ ਪਹਾੜੀ ਜਿਹੜੀ ਗੱਲ ਹੁੰਦੀ ਹੈ, ਕੀ ਲੱਗਦਾ ਹੈ ਕਿ ਇਸ ਚੀਜ਼ ਦੇ ਨਾਲ ਜਿਹੜਾ ਜੂਝਣਾ ਬੜਾ ਮੁਸ਼ਕਲ ਹੁੰਦਾ ਹੈ?
ਨਹੀਂ ਜੀ ਨਹੀਂ, ਮਹਾਰਾਜ ਚੜ੍ਹਦੀ ਕਲਾ ਕਰੂਗਾ ਜੀ, ਸਭ ਸੰਗਤ ਨਾਲ ਹੈ, ਸੰਗਤ ਦਾ ਸਾਥ ਚਾਹੀਦਾ।
ਲੋ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਉਹਨਾਂ ਦੇ ਸਮਰਥਕਾਂ ਦੇ ਲਈ ਇੱਕ ਵੱਡੀ ਤੇ ਰਾਹਤ ਦੀ ਖੁਸ਼ੀ ਦੀ ਖਬਰ ਜ਼ਰੂਰ ਸਾਹਮਣੇ ਆਈ ਹੈ। ਅੰਮ੍ਰਿਤਪਾਲ ਸਿੰਘ ਜਲਦੀ ਜੇਲ੍ਹ ਚੋਂ ਰਿਹਾ ਹੋਣਗੇ, ਇਹ ਦਾਅਵਾ ਉਹਨਾਂ ਦੇ ਸਾਥੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੋ ਮਾਘੀ ਦਾ ਮੇਲਾ ਆ ਉਸ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਰਿਹਾ ਹੋ ਜਾਣਗੇ। ਚੌਦਾਂ ਤਰੀਕ ਨੂੰ ਮਾਘੀ ਦਾ ਮੇਲਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਤੇ ਉੱਥੇ ਹੀ ਇੱਕ ਧਾਰਮਿਕ ਪਾਰਟੀ ਜਿਹੜੀ ਆ, ਇੱਕ ਪੰਥਕ ਪਾਰਟੀ ਬਣਨ ਜਾ ਰਹੀ ਆ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਵੀ ਹੋਣਗੇ। ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ, ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਵੱਲੋਂ ਵੀ ਇਹ ਵੱਡਾ ਐਲਾਨ ਕੀਤਾ। ਤੇ ਹੁਣ ਉਹ ਪਾਰਟੀ ਦਾ ਕੀ ਨਾਮ ਹੋਵੇਗਾ, ਉਹ ਪਾਰਟੀ ਦੇ ਪਹਿਲਾਂ ਕਿੰਨੇ ਮੈਂਬਰ ਬਣਾਏ ਜਾਣਗੇ, ਫਿਰ ਜ਼ਿਲ੍ਹਿਆਂ ਦੇ ਪ੍ਰਧਾਨ ਬਣਾਏ ਜਾਣਗੇ, ਕਿਵੇਂ ਸਾਰਾ ਸਿਸਟਮ ਹੋਵੇਗਾ, ਪੂਰੀ ਗੱਲਬਾਤ ਤੁਹਾਨੂੰ ਵਿਸਥਾਰ ਦੇ ਨਾਲ ਸਰਬਜੀਤ ਸਿੰਘ ਖਾਲਸਾ ਫਰੀਦ।